ਸੱਤ ਸਤੰਬਰ ਦੋ ਹਜ਼ਾਰ ਪੱਚੀ ਹੈਗਾ, ਦੁਪਹਿਰ ਦੇ ਇੱਕ ਵੱਜ ਚੁੱਕੇ ਹੈ। ਅੱਜ ਦੇ ਮੌਸਮ ਬਾਰੇ ਅਤੇ ਦਰਿਆਵਾਂ ਦੇ ਪਾਣੀ ਦੇ ਬਾਰੇ ਗੱਲਬਾਤ ਕਰਾਂਗੇ ਵੀ ਕਿੰਨਾ ਕਿਊਸਕ ਪਾਣੀ ਕਿੱਥੇ ਤੱਕ ਆਇਆ ਹੈਗਾ। ਜੇ ਗੱਲ ਕਰੀਏ ਅੱਜ ਤੜਕ ਸਵੇਰੇ ਮਾਝੇ ਅਤੇ ਦੁਆਬੇ ਦੇ ਵਿੱਚ ਕਾਫੀ ਮੀਂਹਾਂ ਦੀਆਂ ਕਾਰਵਾਈਆਂ ਮਿਲੀਆਂ ਅਤੇ ਸੈਂਟਰਲ ਮਾਝਾ ਅਤੇ ਮਾਝੇ ਨਾਲ ਲੱਗਦੇ ਦੁਆਬੇ ਏਰੀਏ ਦੇ ਵਿੱਚ ਮੀਂਹ ਭਾਰੇ ਤੋਂ ਭਾਰਾ ਵੀ ਜਿਹੜਾ ਕਿਤੇ ਨਾ ਕਿਤੇ ਦੇਖਣ ਨੂੰ ਦਸਤਕ ਮਿਲੀ। ਮਾਲਵੇ ਦੇ ਖੇਤਰਾਂ ਵਿੱਚ ਸਵੇਰੇ ਚੰਗੀ ਧੁੱਪ ਸੀ। ਦਸ ਗਿਆਰਾਂ ਵਜੇ ਤੋਂ ਲੈ ਕੇ ਹੁਣ ਦੇ ਟਾਈਮ ਤੱਕ ਕਿਤੇ ਨਾ ਕਿਤੇ ਕਾਫੀ ਬੱਦਲਵਾਈ ਵੀ ਜਿਹੜੀ ਦਿਖ ਰਹੀ, ਕਿਤੇ ਨਾ ਕਿਤੇ ਚੰਗੀ ਧੁੱਪ ਜਿਹੜੀ ਲੱਗ ਰਹੀ ਹੈਗੀ ਹੈ। ਬਾਰਾਂ ਵਜੇ ਤੋਂ ਹੁਣ ਤੋਂ ਬਾਅਦ ਸ਼ਾਮ ਤੱਕ ਮਾਲਵੇ ਦੇ ਤੀਹ ਤੋਂ ਚਾਲੀ ਪਰਸੈਂਟ ਖੇਤਰਾਂ ਦੇ ਵਿੱਚ ਵਰਖਾ ਪੈਣ ਦੇ ਜਿਹੜੇ ਅਸਾਰ ਅਸਾਰ ਹੈਗੇ, ਕਿਉਂਕਿ ਜਿਹੜਾ ਲੋ ਪ੍ਰੈਸ਼ਰ ਏਰੀਆ ਹੈਗਾ ਉਹ ਰਾਜਸਥਾਨ ਦੇ ਉੱਪਰ ਜਾ ਚੁੱਕਾ ਹੈ। ਜੇ ਇਸ ਸਮੇਂ ਜਿਹੜਾ ਘੁੰਮ ਘੁਮਾ ਕੇ ਅਰਬ ਸਾਗਰ ਅਤੇ ਬੰਗਾਲ ਦੀ ਖਾੜੀ ਵਿੱਚੋਂ ਆਉਣ ਵਾਲੀਆਂ ਹਵਾਵਾਂ ਪੰਜਾਬ ਵੱਲ ਜਿਹੜੀਆਂ ਉਹ ਧੱਕ ਰਹੀਆਂ ਨੇ, ਜਿਸ ਕਾਰਨ ਅਸਰ ਹੀਲੇ ਦੋ ਦੋ ਦਿਨ ਹੋਰ ਵੱਡੇ ਪੱਧਰ 'ਤੇ ਪੰਜਾਬ ਦੇ ਵਿੱਚ ਜਿਹੜੀ ਵਰਖਾ ਹੈਗੀ ਹੈ, ਟੁੱਟਵੀਂ ਅਤੇ ਵੱਡੀ ਵੀ ਵਰਖਾ ਜਿਹੜੀ ਹੋ ਸਕਦੀ ਹੈਗੀ ਹੈ ਨੌ ਸਤੰਬਰ ਤੱਕ। ਕਾਰਵਾਈਆਂ ਨਿੱਕੀ ਮੋਟੀ ਜਾਂ ਵੱਡੀਆਂ ਕਾਰਵਾਈਆਂ ਚੱਲਦੀਆਂ ਰਹਿਣਗੀਆਂ। ਦਸ, ਗਿਆਰਾਂ, ਬਾਰਾਂ, ਤੇਰਾਂ ਤਰੀਕ ਤੱਕ, ਦਸ ਤਰੀਕ ਤੋਂ ਲੈ ਕੇ ਤੇਰਾਂ ਤਰੀਕ ਤੱਕ ਬਹੁਤੇ ਇਲਾਕਿਆਂ ਦੇ ਵਿੱਚ ਮੀਂਹ ਤੋਂ ਰਾਹਤ ਮਿਲੇਗੀ, ਚੰਗੀ ਜਿਹੜੀ ਧੁੱਪ ਨਿਕਲੇਗੀ, ਮਾੜਾ ਮੋਟਾ ਕਿਤੇ ਨਾ ਕਿਤੇ ਸਿਸਟਮ ਐਕਟਿਵ ਹੁੰਦਾ ਜਿਹੜਾ ਦਿਖਾਈ ਦੇਵੇਗਾ। ਜਿਸ ਦੇ ਵਿੱਚ ਆਪਾਂ ਜੇ ਗੱਲ ਕਰੀਏ ਡੈਮਾਂ ਦੀ, ਡੈਮਾਂ ਦੇ ਵਿੱਚ ਜਿਵੇਂ ਭਾਖੜਾ ਡੈਮ ਹੈਗਾ ਜੋ ਪਿਛਲੇ ਦੋ ਦਿਨ ਪਹਿਲਾਂ ਜਿਹਦਾ ਪਾਣੀ ਸੋਲਾਂ ਸੌ ਉਨਾਸੀ ਫੁੱਟ ਤੱਕ ਪਹੁੰਚ ਗਿਆ ਸੀਗਾ, ਜਿਸ ਨੇ ਜਿਸ ਦੀ ਜਿਹੜੀ ਰੈੱਡ ਲਾਈਨ ਸੋਲਾਂ ਸੌ ਅੱਸੀ ਸੀ, ਅੱਜ ਉਹ ਸੋਲਾਂ ਸੌ ਸਤੱਤਰ ਪੁਆਇੰਟ ਅਠਾਨਵੇਂ ਫੁੱਟ 'ਤੇ ਹੈ, ਜੋ ਕਿ ਸੋਲਾਂ ਸੌ ਸਤੱਤਰ ਪੁਆਇੰਟ ਅਠਾਨਵੇਂ ਫੁੱਟ ਹੈ, ਜੋ ਪਹਿਲਾਂ ਸੋਲਾਂ ਸੌ ਅਠੱਤਰ ਅਠਾਨਵੇਂ ਫੁੱਟ ਸੀ, ਉਹ ਤੋਂ ਕੁਛ ਕੁ ਜਿਹੜਾ ਨੀਚੇ ਉਹ ਆਇਆ ਹੈਗਾ। ਪਿੱਛੋਂ ਆ ਰਿਹਾ ਪਾਣੀ ਅਠਾਹਠ ਹਜ਼ਾਰ ਛਿਆਹਠ ਹਜ਼ਾਰ ਅੱਠ ਸੌ ਕਿਊਸਕ ਪਾਣੀ ਹੈਗਾ ਜੋ ਅੱਗੇ ਸਤਲੁਜ ਦੇ ਵਿੱਚ ਛੱਡਿਆ ਜਾ ਰਿਹਾ, ਉਹ ਸੱਤਰ ਹਜ਼ਾਰ ਕਿਊਸਕ ਪਾਣੀ ਹੈਗਾ। ਫਲੱਡ ਦੇ ਗੇਟ ਖੋਲ੍ਹੇ ਗਏ ਨੇ। ਪਹਿਲਾਂ ਜਿਹੜੇ ਗੇਟ ਗੇਟ ਸੀਗੇ ਦਸ ਗਿਆਰਾਂ ਫੁੱਟ ਖੋਲ੍ਹੇ ਜਾਂਦੇ ਸੀ, ਹੁਣ ਸੱਤ ਫੁੱਟ ਜਿਹੜੇ ਗੇਟ ਖੋਲ੍ਹੇ ਜਾਂਦੇ ਨੇ ਅਤੇ ਦਸ ਅਤੇ ਗਿਆਰਾਂ ਫੁੱਟ ਤੋਂ ਉਹ ਸੱਤ ਫੁੱਟ 'ਤੇ ਗੇਟ ਜਿਹੜੇ ਆ ਚੁੱਕੇ ਨੇ। ਪੌਂਗ ਡੈਮ ਦਾ ਪਾਣੀ ਜੋ ਬਿਆਸ ਦੇ ਉੱਪਰ ਹੈ, ਪਹਿਲਾਂ ਪਿਛਲੇ ਦਿਨਾਂ ਦੇ ਵਿੱਚ ਉਹ ਤੇਰ੍ਹਾਂ ਸੌ ਚੁਰਾਨਵੇਂ ਫੁੱਟ ਸੀ, ਤੇਰ੍ਹਾਂ ਸੌ ਚੁਰਾਨਵੇਂ ਫੁੱਟ ਨੂੰ ਪਾਰ ਕਰ ਗਿਆ ਸੀਗਾ, ਜਿਹੜਾ ਕਿ ਹੁਣ ਉਹ ਤੇਰ੍ਹਾਂ ਸੌ ਬਾਨਵੇਂ ਫੁੱਟ 'ਤੇ ਆ ਗਿਆ ਹੈ। ਉਹਦੇ ਵਿੱਚ ਕਿਊਸਕ ਜੇ ਗੱਲ ਕਰੀਏ, ਉਹਦੇ ਵਿੱਚ ਛੱਡਿਆ ਜਾ ਰਿਹਾ ਪਾਣੀ ਇੱਕ ਲੱਖ ਪੱਚੀ ਹਜ਼ਾਰ, ਸਵਾ ਲੱਖ ਕਿਊਸਕ ਦੇ ਪਾਣੀ ਕਈ ਦਿਨਾਂ ਤੱਕ ਆਉਂਦਾ ਰਿਹਾ। ਉਹ ਘੱਟ ਕੇ ਹੁਣ ਜਿਹੜਾ ਛਿਆਲੀ ਹਜ਼ਾਰ ਕਿਊਸਕ ਪਾਣੀ ਜਿਹੜਾ ਰਹਿ ਗਿਆ ਪੈ ਪੌਮ ਡੈਮ ਤੋਂ, ਜਿਹੜਾ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਸੀਗਾ। ਅਤੇ ਇਹ ਪਾਣੀ ਜਿਹੜਾ ਪਹਿਲਾਂ ਸਵਾ ਲੱਖ ਕਿਊਸਕ ਦੇ ਲਗਭਗ ਪਾਣੀ ਸੀਗਾ, ਹੁਣ ਉਹ ਪਾਣੀ ਇੱਕ ਲੱਖ ਦੇ ਕਰੀਬ ਜਿਹੜਾ ਰਹਿ ਚੁੱਕਿਆ ਗਾ। ਅਤੇ ਜੇ ਹਰੀਕੇ ਹੈੱਡ ਤੱਕ ਪਹੁੰਚ ਰਿਹਾ ਪਾਣੀ ਹੈ ਜਿਹੜਾ ਦੋ ਲੱਖ ਸੱਤਰ ਹਜ਼ਾਰ ਅੱਠ ਸੌ ਚੌਂਹਠ ਕਿਊਸਕ ਹੈ। ਅਤੇ ਹਰੀਕੇ ਹੈੱਡ ਤੋਂ ਅੱਗੇ ਜਿਹੜਾ ਪਾਣੀ ਛੱਡਿਆ ਜਾ ਰਿਹਾ, ਜਿਵੇਂ ਫਾਜ਼ਿਲਕਾ, ਫਿਰੋਜ਼ਪੁਰ, ਉੱਥੇ ਦੋ ਲੱਖ ਸੱਠ ਹਜ਼ਾਰ ਕਿਊਸਕ ਦੇ ਕਰੀਬ ਪਾਣੀ ਛੱਡਿਆ ਜਾ ਰਿਹਾ। ਪਾਣੀ ਜਿਹੜਾ ਘਟਣ ਦਾ ਨਾਂ ਨਹੀਂ ਲੈ ਰਿਹਾ, ਕਿਉਂਕਿ ਹਾਲੇ ਦੋ ਤਿੰਨ ਦਿਨ ਪਾਣੀ ਇੰਨਾ ਹੀ ਕਿਊਸਕ ਉਸ ਹਰੀਕੇ ਹੈੱਡ ਤੋਂ ਅੱਗੇ ਫਿਰੋਜ਼ਪੁਰ ਅਤੇ ਫਾਜ਼ਿਲਕਾ ਦੇ ਏਰੀਏ ਵੱਲ ਛੱਡਿਆ ਜਾਵੇਗਾ। ਘੱਗਰ ਹੈ ਜਿਹੜੀ ਉਹ ਟਲਦੀ ਨਹੀਂ ਜਾ ਰਹੀ, ਘੱਗਰ ਹੈ ਜਿਹੜੀ ਆਪਦਾ ਰੂਪ ਵੱਖਰਾ ਕਰਦੀ ਜਾ ਰਹੀ ਹੈ। ਜਿਵੇਂ ਗੂਲੇ ਚੀਕੋ ਤੋਂ ਲੈ ਕੇ ਭਾਵੇਂ ਚੰਦਪੁਰਾ ਬੰਨ੍ਹ ਹੋਵੇ, ਭਾਵੇਂ ਸਰਦੂਲਗੜ੍ਹ ਦੇ ਵਿੱਚ ਜਿਹੜਾ ਪਿਛਲੇ ਵਾਰ ਬੰਨ੍ਹ ਟੁੱਟਿਆ ਸੀਗਾ, ਸਾਧੂਪੁਰੇ ਲਾ ਲਈਏ ਜਾਂ ਫੂਸ ਮੰਡੀ ਵਾਲਾ ਲਾ ਲਈਏ, ਉਦੋਂ ਅੱਗੇ ਕੱਲ੍ਹ ਸਿਰਸਾ ਜ਼ਿਲ੍ਹੇ ਦੇ ਪਨਿਹਾਰੀ ਪਿੰਡ ਦੇ ਵਿੱਚ ਬੰਨ੍ਹ ਟੁੱਟਿਆ ਹੈਗਾ। ਉਦੋਂ ਅੱਗੇ ਚਾਹੇ ਆਪਾਂ ਗੰਗਾ ਨਗਰ ਲਾ ਲਈਏ, ਚਾਹੇ ਹਨੂੰਮਾਨਗੜ੍ਹ ਲਾ ਲਈਏ, ਚਾਹੇ ਆਪਾਂ ਰਾਜਸਥਾਨ ਦੇ ਵਿੱਚ ਲਾ ਲਈਏ, ਕਿਉਂਕਿ ਉੱਥੇ ਵੀ ਖਤਰਾ ਜਿਹੜਾ ਮੰਡਰਾ ਰਿਹਾ ਹੈਗਾ। ਅਨੂਪਗੜ੍ਹ ਤੱਕ ਵੀ ਕਿਤੇ ਇੱਕ ਜਿਹੜਾ ਬੰਨ੍ਹ ਸੀ ਟੁੱਟਿਆ, ਪਰ ਉਹ ਕਿਸਾਨਾਂ ਦੀ ਕਿਸਮਤ ਚੰਗੀ, ਉਹਨਾਂ ਨੇ ਬੰਨ੍ਹ ਨੂੰ ਬੰਨ੍ਹ ਲਿਆ। ਪਿੱਛੋਂ ਜੋ ਟਾਂਗਰੀ ਤੋਂ ਟਾਂਗਰੀ ਅਤੇ ਮਾਰਕੰਡਾ ਅਤੇ ਸਰਹਿੰਦ 'ਚੋਂ ਹੈ, ਇਹਦੇ ਵਿੱਚ ਵੀ ਪਾਣੀ ਪੂਰਾ ਭਰਿਆ ਹੋਇਆ ਹੈਗਾ। ਜਿੰਨੇ ਵੀ ਘੱਗਰ ਦਾ ਏਰੀਆ ਹੈਗਾ, ਕਿਸਾਨਾਂ ਨੂੰ ਸੁਚੇਤ ਰਹਿਣਾ ਚਾਹੀਦਾ, ਚਾਹੇ ਖਨੌਰੀ ਹੈਗਾ, ਚਾਹੇ ਚਾਂਦਪੁਰਾ ਹੈਗਾ, ਚਾਹੇ ਗੂਲਾ ਚੀਕਾ ਹੈਗਾ, ਭਾਵੇਂ ਸਰਦੂਲਗੜ੍ਹ ਹੈਗਾ, ਭਾਵੇਂ ਸਰਦੂਲਗੜ੍ਹ ਤੋਂ ਅੱਗੇ ਲੱਗਦੇ ਏਰੀਏ ਹੈਗੇ। ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਅਤੇ ਹੜ੍ਹਾਂ ਦੇ ਬਾਰੇ ਜਿੰਨੇ ਵੀ ਜਿੱਥੇ ਕਿ ਪਾਣੀ ਲੈ ਕੇ ਉਹਦੀ ਜਾਣਕਾਰੀ ਲੈ ਕੇ ਆਵਾਂਗੇ। ਧੰਨਵਾਦ।